ਧੰਨ ਗੁਰੂ ਰਾਮਦਾਸ ਜੀ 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 ਪਿਆਰ ਨਾਲ ਆਖੋ ਨਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਪਰਮ ਸਨਮਾਨ ਜੋਗ ਸਤ ਸੰਗਿਓ ਬਹੁਤੀ ਵੱਡਾ ਵੱਡੇ ਭਾਗਾਂ ਵਾਲੇ ਹੋ ਜੋ ਸਤ ਸੰਗਤ ਦੀਆਂ ਘੜੀਆਂ ਦਾ ਆਨੰਦ ਮਾਣ ਰਹੇ ਹੋ 10 ਤੋਂ ਪਹਿਲਾਂ ਬਾਬਾ ਦੀਪ ਸਿੰਘ ਗੁਰਮਤ ਸੰਗੀਤ ਅਕੈਡਮੀ ਦੇ ਬੱਚਿਆਂ ਨੇ ਜਪਜੀ ਸਾਹਿਬ ਦਾ ਪਾਠ ਸੰਗਰੂਪ ਦੇ ਵਿੱਚ ਉਪਰੰਤ ਕਲਯੁਗ ਮੇ ਕੀਰਤਨ ਪ੍ਰਧਾਨਾ ਗੁਰਮੁਖ ਜਪੀਏ ਲਾਇਤਿਆ ਨਾ ਕੀਰਤਨ ਦੁਆਰਾ ਸੰਗਤਾਂ ਦਰਸ਼ਨ ਕੀਤੇ ਔ ਕੁਝ ਕੁ ਸਮਾਂ ਸਤਗੁਰ ਤਰਸ ਕਰਨ ਦਾ ਅਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਪਾਗਾਂ ਵਾਲੇ ਉਹ ਤੁਹਾਨੂੰ ਪਤਾ ਹੈ ਅੱਜ ਜੁਗੋ ਜੁਗ ਅਟਲ ਤਨ ਤਨ ਗੁਰਗੰਸਾ ਪਿਤਾ ਜੀ ਦਾ ਗੁਰਿਆਈ ਕੋ ਗੁਰਪੁਰਬ ਹੈ ਸਤਗੁਰ ਬਖਸ਼ਿਸ਼ ਕਰਨ ਸਭ ਤੋਂ ਪਹਿਲਾਂ ਸਹੇਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਲੰਦ ਕੀਤੀ ਫਤਿਹ ਬੁਲਾਈਏ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਅੱਜ ਦਿਹਾਰਾ ਹੈ ਗੁਰਮਖੋ ਗੁਰੂ ਗ੍ਰੰਥ ਸਾਹਿਬ ਦਾ ਗੁਰਤਾ ਗੱਦੀ ਕੇਵਲ 2-4 ਮਿੰਟ ਦਾ ਅੱਜ ਦਰਸ਼ਕ ਦਰਸ਼ਨ ਕਰੇਗਾ ਆਪ ਜੀ ਦੇ 1708 ਦੇ ਵਿੱਚ ਧਨਕਰੂ ਗੋਪਾਲ ਸਿੰਘ ਪੁੱਤ ਮਹਾਰਾਜ ਨੇ ਹਜੂਰ ਸਾਹਿਬ ਨੂੰ ਦੇਰ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਨੂੰ ਨਯਾਤਾ ਦੇ ਨਾਮ ਗੁਰਤਾ ਗੱਦੀ ਦਿੱਤੀ ਆਖਿਆ ਸਿੰਘ ਸੰਗਤਾਂ ਨੂੰ ਉਹ ਭਾਈ ਉਹ ਗੁਰਮੁਖ ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹਧਾਰੀ ਗੁਰੂ ਨਹੀਂ ਹੋਏਗਾ ਇਸ ਸਤਗੁਰ ਫਿਰ ਕੌਣ ਗੁਰੂ ਹੋਵੇਗਾ ਆਖਿਆ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਬੋਲੋ ਗੁਰੂ ਮਾਨਿਓ ਸ਼ਬਦ ਗੁਰੂ ਧੰਤਨ ਗੁਰੂ ਗ੍ਰੰਥ ਸਾਹਿਬ ਤੁਹਾਡੇ ਗੁਰੂ ਹੋਣਗੇ ਪਾਗਾ ਬਲਿਓ ਸਤਗੁਰ ਦੀ ਅੱਖ ਲੱਗੇ ਇਹ ਸਤਗੁਰ ਦਾ ਪ੍ਰਕਾਸ਼ ਦਿਹਾਰਾ ਸੰਗਤਾਂ ਮਨਾਉਣ ਗਿਆ ਗਰਿਆਈ ਪੁਰ ਮਨਾਉਣ ਗਿਆ ਪਰ ਇਹਦਾ ਗੁਰਮੁਖ ਕਦੀ ਜੋਤੀ ਜੋਤ ਕਦੀ ਨੇ ਹੋਵੇਗਾ ਮਾਨ ਕਰਿਆ ਕਰੋ ਜਿਸ ਲੜ ਬਾਪੂ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਲਾਇਆ ਜਿਸ ਗੁਰੂ ਦੇ ਲੜ ਲਾਇਆ ਜਿਸ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਉਹਦਾ ਪ੍ਰਕਾਸ਼ ਦਿਹਾਰਾ ਵੀ ਹੈ ਗੁਰਿਆਈ ਗੁਰਪ੍ਰਬ ਵੀ ਹੈ ਪਰ ਜੋਤੀ ਜੋਤ ਦਾ ਨਾ ਕਦੇ ਆਵੇਗਾ ਤਨਾ ਹੈ ਗੁਰਮਖੋ ਕਈ ਗੁਰਮਖੋ ਸੇ ਕਹਿੰਦੇ ਸਤਿਗੁਰੂ ਜਿਵੇਂ ਅਸੀਂ ਤੁਹਾਨੂੰ ਸਵਾਲ ਜਵਾਬ ਕਰਦੇ ਆ ਕਈ ਬੇਨਤੀਆਂ ਕਰਦੇ ਆ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਕਿਵੇਂ ਬੇਨਤੀ ਕਰਾਂਗੇ ਤੁਸੀਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਤੁਹਾਡੇ ਗੁਰੂ ਹੋਣਗੇ ਕਿਵੇਂ ਗੱਲਬਾਤ ਕਰਾਂਗੇ ਉਸ ਵੇਲੇ ਗਰੀਨ ਵਾਇਸ ਸਤਿਗੁਰੂ ਜੀ ਆਖਣ ਲੱਗੇ ਇਹ ਵੀ ਹਾਜ਼ਰ ਆ ਹਜੂਰ ਨੇ ਪੜਗੜ ਗੁਰਾਂ ਕੀ ਦੇ ਨੇ ਤੇ ਸਿੱਖ ਕੁਝ ਗੁਰਮਖੋ ਉਦਾਸ ਹੋ ਗਏ ਮਾਰੇ ਦੇ ਵੇਖਿਆ ਸਿੱਖਾਂ ਦੇ ਚਿਹਰੇ ਤੇ ਉਦਾਸੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਾਰੇ ਆਖਣ ਲੱਗੇ ਵੀ ਸਿੱਖੋ ਵੀ ਇਦਾਂ ਕਰੋ ਹੁਕਮਨਾਮਾ ਲੈ ਲਓ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ ਮਾਰੇ ਗੁਰੂ ਗ੍ਰੰਥ ਸਾਹਿਬ ਨੂੰ ਹਾਂ ਬੀ ਹੁਕਮਨਾਮਾ ਲਓ ਹੁਕਮਨਾਮਾ ਲਿਆ ਇੱਕ ਹਜ਼ਾਰ ਅੰਗ ਤੁਕ ਨਾਮ ਆਇਆ ਜੀ ਮਾਰੂ ਮੁਹੱਲਾ ਪੰਜਵਾਂ ਹੁਕਮਨਾਮਾ ਸੀ ਕੀ ਖੁਲਿਆ ਕਰਮ ਕਿਰਪਾ ਪਈ ਠਾਕੁਰ ਕੀਰਤਨ ਹਰ ਹਰ ਗਾਈ ਸਭ ਥਕਾ ਪਾਏ ਬਿਸਰਾਮਾ ਮਿਟ ਗਈ ਸਗਲੀ ਧਾਈ ਅਬ ਮੋਹੇ ਜੀਵਨ ਪਦਵੀ ਪਾਈ ਚੀਤ ਆਇਓ ਮਨ ਪੁਰਖ ਵਧਾਤਾ ਸੰਕਨ ਕੀ ਸਰਨਾਈ ਕਾਮ ਕ੍ਰੋਧ ਮੋ ਲੋਭ ਨੇਵਾਰੇ ਨਿਵਰੇ ਸਗਲ ਬਰਾਈ ਅਗਲੀਆਂ ਪੰਕਤੀਆਂ ਕੀ ਸੀ ਗੁਰਮੁਖ ਪੜੋ ਸਾਰੇ ਸਤਿ ਹਜੂਰ ਹਾਜ਼ਰ ਹੈ ਨਾਜ਼ਰ ਸੱਜ ਹਜ਼ੂਰ ਹਾਜ਼ਰ ਹੈ ਨਾਜ਼ਰ ਗੱਜ ਕੇ ਗੱਜ ਕੇ ਹੈ ਨਾਜ਼ਰ ਸੱਜ ਹਜ਼ੂਰ ਹਾਜ਼ਰ ਹੈ ਨਾਜ਼ਰ ਸੱਜ ਹਜ਼ੂਰ ਹਾਜ਼ਰ ਹੈ ਨਾਜ਼ਰ ਹਜ਼ੂਰ ਹਾਜ਼ਰ ਹੈ ਨਾਜ਼ਰ ਸੱਜ ਹਜ਼ੂਰ ਹਾਜ਼ਰ ਹੈ ਨਾਜ਼ਰ ਜਤੇ ਨ ਭਇਓ ਦੂਰ ਤੇ ਨਾ ਭਇਓ ਦੁਰਾਈ ਤੇ ਨਾ ਭਇਓ ਦੁਰਾਈ ਰਬ へ ਨਾ ਭਇਓ ਦੁਰਾਈ ਸਤ ਹਜੂਰ ਹਾਜ਼ਰ ਹੈ ਨਾજર ਕਤੇ ਨਾ ਭਇਓ ਦੁਰਾਈ ਜਦੋਂ ਭਾਈ ਨੰਦ ਲਾਜ ਨੇ ਪਿਛੇ ਸਤਿਗੁਰੂ ਤੁਹਾਡੇ ਦਰਸ਼ਨ ਕਿਵੇਂ ਹੋਇਆ ਕਰਨਗੇ ਇਹ ਗਰੀਬ ਨੇ ਕਿਰਪਾ ਕਰੋ ਉਸ ਵੇਲੇ ਗੋਮੇ ਸੇ ਮਰਦੇ ਆਕਿਆ ਸੀ ਤੀਨ ਰੂਪ ਮੋਏ ਹੈ ਸੁਨੋ ਨੰਦ ਜਤ ਲਾਏ ਸਰਗੁਣ ਨਿਰਗੁਣ ਗੁਣ ਸ਼ਬਦ ਕਹੇ ਤੋਹੇ ਸਮਝਾਏ ਸਰਗੁਣ ਵੀ ਮੇਰਾ ਸਰੂਪ ਹੈ ਨਿਰਗੁਣ ਮੇਰਾ ਸਰੂਪ ਹੈ ਗੁਣ ਸ਼ਬਦ ਵੀ ਮੇਰਾ ਸਰੂਪ ਹੈ ਸਤਗੁਰ ਜੀ ਆਖਣ ਲਗੇ ਉਹ ਭਾਗਾ ਵਾਲਿਓ ਗੁਰਨਾਨਕ ਪਾਤਸ਼ਾਹ ਨੂੰ ਜਦੋਂ ਸਿੱਧਾ ਨੇ ਸਵਾਲ ਕੀਤਾ ਸੀ ਕਮਨ ਅਮੂਲ ਕਵਣ ਮਤ ਵੇਲਾ ਤੇਰਾ ਕਵਣ ਗੁਰੂ ਜਿਸ ਦਾ ਤੂੰ ਚੇਲਾ ਸਤਗੁਰ ਨੇ ਆਖਿਆ ਸੀ ਗੁਰਨਾਨਕ ਪਾਤਸ਼ਾਹ ਉਸ ਵੇਲੇ ਆਖ ਦਿੱਤਾ ਸੀ ਪਵਣ ਆਰੰਭ ਮਤ ਸਤਗੁਰੂ ਮਤ ਵੇਲਾ ਸ਼ਬਦ ਤੇ ਗੁਰੂ ਸੁਰਤ ਧਨ ਚੇਲਾ ਉਦੋਂ ਗੁਰਨਾਨਕ ਪਾਤਸ਼ਾਹ ਨੇ ਆਖਿਆ ਸੀ ਜਿਸ ਵੇਲੇ ਗੁਰਨਾਨਕ ਪਾਸ਼ਾ ਗੁਜਰਾਤ ਜਾਂਦੇ ਨੇ ਭਾਈ ਮਰਦਾਨਾ ਜੀ ਨੇ ਕਿੰਨੇ ਮਰਦਾਨਾ ਜੀ ਜੇ ਕਿਸ ਦਾ ਗ੍ਰਹਿ ਹੈ ਜਿਸਕੇ ਉੱਪਰ ਚਾਰ ਝੰਡੇ ਝੂਲਦੇ ਹੈ ਗੁਰਨਾਨਕ ਪਾਸ਼ਾ ਕਿਦੇ ਮਰਦਾਨਾ ਜੀ ਜੇ ਕਿਸ ਦਾ ਗ੍ਰਹਿ ਹੈ ਜਿਸਕੇ ਉੱਪਰ ਚਾਰ ਝੰਡੇ ਝੂਲਦੇ ਹੈ ਭਾਈ ਮਰਦਾਨਾ ਜੀ ਜਾਂਦੇ ਨੇ ਬੁਆ ਕੇ ਦੌਂਦੇ ਨੇ ਅੱਗੋਂ ਬਾਬਾ ਸੌਂ ਜੀ ਵਾਰ ਹੁੰਦੇ ਨੇ ਵੀ ਗੁਰਨਾਨਕ ਪਾਸ਼ਾ ਤੁਹਾਨੂੰ ਬੁਲਾ ਰਹੇ ਨੇ ਬਾਬਾ ਸੌਂ ਜੀ ਆਉਂਦੇ ਨੇ ਕੇਵਲ 2 ਦਿਨ ਸੰਗਤ ਕਰਦੇ ਨੇ ਗੁਰਨਾਨਕ ਪਾਸ਼ੇ ਦੇ ਦੋ ਦਿਨ ਸੰਗਤ ਕਰਦੇ ਨੇ ਭਾਗਾ ਵਾਲੇ ਅਸੀਂ ਕਿੰਨਾ ਕਿੰਨਾ ਚਿਰ ਉਹ ਸੰਗਤ ਕਰਦੇ ਆ ਨੋ ਜਦੋਂ ਗੁਰਨਾਨਕ ਪਾਸ਼ਾ ਅਗਾਹ ਚੱਲੇ ਨਾ ਬਾਬਾ ਸੌਂ ਜੀ ਪਤਾ ਕੀ ਕਹਿੰਦੇ ਬਾਬਾ ਸੌਂ ਜੀ ਦੇ ਹੱਥ ਜੋੜਲੇ ਸਤਿਗੁਰੂ हे ਗੁਰਨਾਨਕ ਪਾਸ਼ਾ ਜਾ ਤਾਂ ਮੈਨੂੰ ਆਪਣੇ ਨਾਲ ਲੈ ਜਾਓ ਤੁਸੀਂ ਜਾਂ ਮੇਰੇ ਕੋਲ ਇੱਥੇ ਰੋ ਤੁਸੀਂ ਅਸੀਂ ਕਦੀ ਆਖਿਆ हे ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਆਪਣੇ ਚਰਨਾਂ 'ਚ ਰੱਖੋ ਜਾਂ ਆਪਣੀ ਗੁਰਮਤਿ ਦੇ ਕੇ ਸਾਨੂੰ ਭੇਜੋ ਘਰ ਅਸੀਂ ਗੁਰਮਤਿ ਅਨੁਸਾਰ ਜੀਵਨ ਜਰੀਦ ਕਰੀਏ ਤੇਰੇ ਸਿਧਾਂਤ ਮੁਤਾਬਕ ਜੀਵਨ ਜਰੀਦ ਕਰੀਏ ਅਜੇ ਬਾਬਾ ਸੌਣ ਜੀ ਕਹਿੰਦੇ ਸਤਿਗੁਰੂ ਕਿਰਪਾ ਕਰੋ ਜਾਂ ਮੈਨੂੰ ਆਪਣੇ ਕੋਲ ਰੱਖੋ ਸਤਿਗੁਰੂ ਜੀ ਜਾਂ ਇੱਥੇ ਤੁਸੀਂ ਰਹੋ ਉਸ ਵੇਲੇ ਗੁਰਨਾਨਕ ਬਾਸ਼ਾ ਪਾਤਾ ਕੀ ਕਹਿੰਦੇ ਕਹਿੰਦੇ ਬਾਬਾ ਸੌਣ ਜੀ ਜੇ ਸਰੀਰ ਨਾਲ ਜੁੜੋਗੇ ਤੇ ਫਿਰ ਬਿਸ਼ੋਰਾ ਹੀ ਬਿਸ਼ੋਰਾ ਹੈ ਕਿਆ ਕਿਆ ਜੇ ਸਰੀਰ ਦੇ ਨਾਲ ਜੁੜੋਗੇ ਫਿਰ ਵਿਸ਼ੋਰਾ ਹੀ ਵਿਸ਼ੋਰਾ ਹੈ ਸਤਿਗੁਰੂ ਫਿਰ ਮੈਂ ਕੀ ਕਰਾਂ ਗੁਰੂ ਨਾਨਕ ਬਾਛਾ ਜੀ ਆਖਣ ਲਗੇ ਬਾਬਾ ਸੌਣ ਜੀ ਗੁਰਬਾਣੀ ਨਾਲ ਜੁੜੋ ਸ਼ਬਦ ਨਾਲ ਜੁੜੋ ਸਤਿਗੁਰੂ ਜੇ ਮੈਂ ਗੁਰਬਾਣੀ ਨਾਲ ਜੁੜਾਂ ਸ਼ਬਦ ਨਾਲ ਜੁੜਾਂ ਫਿਰ ਵਿਸ਼ੋਰਾ ਨਹੀਂ ਪਵੇਗਾ ਗੁਰੂ ਨਾਨਕ ਬਾਛਾ ਜੀ ਆਖਣ ਲਗੇ ਬਾਬਾ ਸੌਣ ਤੂੰ ਗੁਰਬਾਣੀ ਨਾਲ ਜੁੜ ਸ਼ਬਦ ਨਾਲ ਜੁੜ ਤੇਰਾ ਵਿਸ਼ੋਰਾ ਕੀ ਤੇਰੀਆਂ ਕੁੱਲਾਂ ਦਾ ਵਿਸ਼ੋਰਾ ਵੀ ਨਹੀਂ ਪਵੇਗਾ ਸਤਿ ਸ੍ਰੀ ਅਕਾਲ ਤੇਰਾ ਵਿਸ਼ੋੜਾ ਕੀ ਤੇਰਿਆਂ ਕੁੱਲਾਂ ਦਾ ਵਿਸ਼ੋੜਾ ਵੀ ਨਹੀਂ ਬੋਵੇਗਾ ਭਾਗਾਂ ਵਾਲੇ ਹੋਏ ਬਾਬਾ ਸੌਂਜ ਇਹੋ ਜਿਹਾ ਸ਼ਬਦ ਨਾਲ ਜੁੜੇ ਇਹੋ ਜਿਹਾ ਗਰਬਾਣੀ ਨਾਲ ਜੁੜੇ ਬਾਬਾ ਸੌਂਨ ਦੀ ਕੁਲ ਤੋਂ ਅਗਲੇ ਸੁਪੁੱਤਰ ਹੋਏ ਨੇ ਗੁਰਮੁਖੋ ਬਾਬਾ ਅਰਤਾ ਜੀ ਬਾਬਾ ਅਰਥ ਦੇ ਸੁਪੁੱਤਰ ਨੇ ਬਾਬਾ ਬਿੰਨਾ ਜੀ ਬਾਬਾ ਬਿੰਨਾ ਦੇ ਸੁਪੁੱਤਰੇ ਬਾਬਾ ਦਾਸਾ ਜੀ ਜਿਨ੍ਹਾਂ ਦਾ ਇਕਲਾ ਸਮਾਗਰੂ ਹਰਿ ਸਨੇ ਸੰਭਾਲਿਆ ਤੇ ਬਾਬਾ ਦਾਸਾ ਜੀ ਦੇ ਸੁਪੁੱਤਰ ਇਹਨੇ ਬਾਬਾ ਮੱਖਣ ਸ਼ਾ ਲਬਾਣਾ ਜਿਨ੍ਹਾਂ ਦਾ ਗੁਰਮੁਖੋ ਗੁਰਤੇਗ ਭਾਦਰ ਨੇ ਮੁੱਢਾ ਦੇ ਕੇ ਜਾਜ ਮਤੇ ਲਾਇਆ ਸੀ ਵੇਖੋ ਕੁੱਲਾ ਜੁੜ ਗਈਆਂ ਕਿਤੇ ਸੱਚੇ ਸ਼ਬਦ ਨਾਲ ਜੁੜ ਗਈ ਨਾਨਕ ਸ਼ਬਦ ਮਿਲਾਵੜਾ ਨਾਂ ਵੀ ਸ਼ੋਰਾ ਹੋਏ ਬੋਲੋ ਨਾਨਕ ਸ਼ਬਦ ਮਿਲਾਵੜਾ ਨਾਂ ਵੀ ਸ਼ੋਰਾ ਹੋਏ ਨਾਂ ਵੀ ਸ਼ੋਰਾ ਹੋਏ ਸਤਗੁਰੂ ਦੀ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਅਗਾਨੇ ਗੁਰਮੁਖ ਜਾਨਦੇ